ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਆ ਭਰਵੇਂ ਕਰੇਲੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤਿੰਨ ਕਰੇਲੇ ਲਏ ਆ, ਤਿੰਨ ਪਿਆਜ਼ ਲਏ ਆ, ਅਦਰਕ, ਲਸਣ ਤੇ ਹਰੀ ਮਿਰਚ ਲਈ ਆ। ਹਾਂਜੀ, ਸਭ ਤੋਂ ਪਹਿਲਾਂ ਜਿਹੜੇ ਆਪਾਂ ਆਪਣੇ ਕਰੇਲੇ ਆ, ਉਹਨਾਂ ਨੂੰ ਉੱਪਰੋਂ ਛਿੱਲ ਲੈਣਾ ਹੈ। ਇਹਨਾਂ ਦੇ ਛਿਲਕੇ ਜਿਹੜੇ ਚੰਗੀ ਤਰ੍ਹਾਂ ਉਤਾਰ ਲੈਣੇ ਆਪਾਂ। ਛਿਲਕੇ ਉਤਾਰ ਲੈਣੇ ਆਪਾਂ। ਹਾਂਜੀ, ਜਿਹੜੇ ਕਰੇਲੇ ਉਹਨਾਂ ਦੇ ਆਪਾਂ ਛਿਲਕੇ ਚੰਗੀ ਤਰ੍ਹਾਂ ਉਤਾਰ ਲਏ ਆ। ਇਹ ਛਿਲਕੇ ਨਾ ਜਿਹੜੇ ਆਪਾਂ ਵਿੱਚ ਨਹੀਂ ਪਾਉਣੇਗੇ ਆਪਾਂ, ਜਦੋਂ ਕਰੇਲੇ ਬਣਾਉਣ ਲੱਗੇ ਮਸਾਲਿਆਂ ਦੇ ਵਿੱਚ ਨਹੀਂ ਪਾਉਣੇ ਆਪਾਂ। ਜਿਹੜੇ ਬੀਜ ਆ ਕਰੇਲਿਆਂ ਦੇ ਵਿੱਚੋਂ ਨਿਕਲਣਗੇ, ਜਿਹੜੇ ਕੱਚੇ ਵਾਲੇ ਬੀਜ ਉਹ ਆਪਾਂ ਪਾ ਲੈਣੇ ਆ, ਪੱਕੇ ਵਾਲੇ ਬੀਜ ਆਪਾਂ ਜਿਹੜੇ ਉਹ ਸਾਈਡ ਤੇ ਰੱਖ ਲੈਣੇ ਆ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਬਚਪਨ 'ਚ ਆਪਾਂ ਨੂੰ ਕਰੇਲੇ ਪਸੰਦ ਨਹੀਂ ਹੁੰਦੇ, ਪਰ ਜਦੋਂ ਆਪਾਂ ਖੁਦ ਇਸ ਤਰ੍ਹਾਂ ਦੀਆਂ ਰੈਸਪੀਆਂ ਤਿਆਰ ਕਰਨ ਲੱਗ ਜਾਂਦੇ ਹਾਂ, ਭਰ ਕੇ ਬਣਾਉਂਦੇ ਹਾਂ ਨਾ ਕਰੇਲੇ, ਤੇ ਬਹੁਤ ਟੇਸਟ ਬਣਦੇ ਤੇ ਬਹੁਤ ਪਸੰਦ ਆਉਣ ਲੱਗ ਜਾਂਦੇ ਆ। ਫਿਰ ਤਾਂ ਦਿਲ ਕਰਦਾ ਕਿ ਡੇਲੀ ਬਣਾਈਏ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਕਰੇਲਿਆਂ ਦੇ ਉੱਪਰ ਨਮਕ ਲਾ ਲਿਆ। ਨਮਕ ਲਾ ਕੇ ਨਾ ਇਹਨਾਂ ਨੂੰ ਆਪਾਂ ਕੁਝ ਟਾਈਮ ਦੇ ਲਈ ਰੱਖ ਦੇਣਾ ਹੈ। ਹਾਂਜੀ, ਇਹ ਨਮਕ ਦੇ ਨਾਲ ਕੀ ਹੈ ਕਿ ਜਿਹੜਾ ਜਿੰਨਾ ਵੀ ਇਹਦਾ ਕੌੜਾ ਪਾਣੀ ਹੋਊਗਾ ਸਾਰਾ ਨਿਕਲ ਜੂਗਾ। ਇਹਦਾ ਸਾਰਾ ਪਾਣੀ ਜਿਹੜਾ ਆਪਾਂ ਕੱਢ ਦੇਣਾ ਹੈ। ਜਿਹੜੇ ਬੀਜ ਆ ਉਹਨੂੰ ਆਪਾਂ ਚੰਗੀ ਤਰ੍ਹਾਂ ਕੂੰਡੇ ਦੇ ਵਿੱਚ ਕੁੱਟ ਲੈਣਾ ਹੈ। ਹਾਂਜੀ, ਸਿਰਫ ਆਪਾਂ ਉਨੇ ਬੀਜ ਹੀ ਲੈਣੇ ਆ ਜਿੰਨੇ ਬੀਜ ਇਹਦੇ ਕੱਚੇ ਹੁੰਦੇ ਆ। ਜਿਨ੍ਹਾਂ ਦੇ ਦਾਣੇ ਪੱਕ ਜਾਂਦੇ ਹੈਗੇ, ਬੀਜ ਬਣ ਜਾਂਦੇ ਪੱਕੇ, ਉਹ ਵਾਲੇ ਬੀਜ ਨਹੀਂ ਆਪਾਂ ਲੈਣੇਗੇ। ਹਾਂਜੀ, ਹੁਣ ਦੇਖੋ ਜਿਹੜੇ ਆਪਣੇ ਕਰੇਲੇ ਆ ਉਹਨਾਂ ਦਾ ਪਾਣੀ ਆ ਜਿਹੜਾ ਉਹ ਤਾਂ ਚੰਗੀ ਤਰ੍ਹਾਂ ਨਿਕਲ ਗਿਆ ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉੱਪਰੋਂ ਧੋ ਲੈਣਾ ਹੈ। ਜਿਹੜਾ ਨਮਕ ਲੱਗਿਆ ਉਹ ਸਾਰਾ ਧੋ ਦੇਣਾ ਹੈ। ਚੰਗੀ ਤਰ੍ਹਾਂ ਵਾਸ਼ ਕਰਕੇ ਇਹਨਾਂ ਨੂੰ ਆਪਾਂ ਹਾਂਜੀ ਰੱਖ ਲੈਣਾ। ਦੇਖੋ ਇਹਨਾਂ ਦਾ ਕਿੰਨਾ ਕੜਤਣ ਵਾਲਾ ਪਾਣੀ ਨਿਕਲਿਆ ਹੈ। ਪਿਆਜ਼ ਨਾ ਜਿਹੜੇ ਆਪਾਂ ਮਿਕਸੀ ਦੇ ਵਿੱਚ ਨਹੀਂ ਮਿਕਸ ਕਰਨੇਗੇ, ਗ੍ਰਾਈਂਡ ਕਰਨੇਗੇ, ਇਹਨਾਂ ਨੂੰ ਆਪਾਂ ਜਾਂ ਤਾਂ ਬਰੀਕ ਬਰੀਕ ਹੱਥੀਂ ਕੱਟ ਲੈਣਾ ਹੈ, ਜਾਂ ਇਹਦਾ ਸਭ ਤੋਂ ਵਧੀਆ ਸੌਖਾ ਤਰੀਕਾ ਜਿਹੜਾ ਇਹਨਾਂ ਨੂੰ ਆਪਾਂ ਕੱਦੂਕਸ਼ ਦੇ ਨਾਲ ਹੀ ਗ੍ਰਾਈਂਡ ਕਰ ਲੈਣਾ ਹੈ। ਤੇ ਨਾਲ ਹੀ ਆਪਾਂ ਪਿਆਜ਼, ਲਸਣ ਆ ਜਿਹੜਾ, ਅਦਰਕ ਆ, ਉਹ ਵੀ ਆਪਾਂ ਗ੍ਰਾਈਂਡ ਨਾਲ ਹੀ ਕਰ ਲੈਣਾ ਹੈ। ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਪੇਸਟ ਨਹੀਂ ਬਣਾਉਣਾ, ਕਿਉਂਕਿ ਜਿਹੜੇ ਇਹਦਾ ਮਸਾਲਾ ਉਹ ਫਿਰ ਵਧੀਆ ਨਹੀਂ ਬਣਦਾ ਗਾ, ਘੁਲ ਜਿਹਾ ਜਾਂਦਾ ਉਹਦਾ ਮਸਾਲਾ ਮੈਕਸੀ ਵਾਲਾ। ਜੀ ਦੇਖੋ ਹੁਣ ਆਪਾਂ ਜਿਹੜਾ ਮਸਾਲਾ ਤਿਆਰ ਕਰਕੇ ਰੱਖ ਲਿਆ ਤੇ ਹੁਣ ਕੜਾਹੀ ਦੇ ਵਿੱਚ ਆਪਾਂ ਤੇਲ ਆ ਜਿਹੜਾ ਉਹ ਗਰਮ ਧਰਤਾ ਏ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋਣ ਲੱਗ ਗਿਆ ਏ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੇ ਆਪਣੇ ਕਰੇਲੇ ਆ ਉਹ ਫਰਾਈ ਕਰਾਂਗੇ, ਮਸਾਲੇ ਨਹੀਂ ਭਰਨੇਗੇ। ਸਭ ਤੋਂ ਪਹਿਲਾਂ ਆਪਾਂ ਕਰੇਲੇ ਫਰਾਈ ਕਰਨੇ ਆਂਗੇ।
ਕਰੇਲੇ ਨਾ ਜੇ ਟੁੱਟ ਵੀ ਜਾਂਦੇ ਆ ਤਾਂ ਵੀ ਕੋਈ ਗੱਲ ਨਹੀਂ। ਕਈ ਵਾਰੀ ਕੀ ਹੁੰਦਾ ਕਿ ਜਿਹੜੇ ਕਰੇਲੇ ਆਪਣੇ ਬੀਜ ਕੱਢਣ ਲੱਗੇ ਤੋਂ ਟੁੱਟ ਜਾਂਦੇ ਆ ਜਾਂ ਕਿਸੇ ਦਾ ਸਾਈਜ਼ ਇੱਕੋ ਜਿਹਾ ਨਹੀਂ ਹੁੰਦਾ, ਇੱਦਾਂ ਦੀ ਕੋਈ ਗੱਲ ਨਹੀਂ। ਇਹ ਬਣਦੇ ਤਾਂ ਤੇਲ ਦੇ ਵਿੱਚ ਤੇ ਮਸਾਲਿਆਂ ਨਾਲ ਹੀ ਹੁੰਦੇ ਆ। ਹਾਂਜੀ, ਬਾਕੀ ਟੁੱਟੇ ਹੋਏ ਕਰੇਲੇ ਵੀ ਆਪਾਂ ਤੁਹਾਨੂੰ ਦੱਸਾਂਗੇ, ਇਹ ਵੀ ਚੰਗੀ ਤਰ੍ਹਾਂ ਜਿਹੜੇ ਆਪਾਂ ਤਾਗੇ ਦੇ ਨਾਲ ਬੰਨ੍ਹ ਸਕਦੇ ਆ ਇਹਨਾਂ ਦੇ ਵਿੱਚ ਮਸਾਲਾ ਭਰ ਕੇ। ਦੇਖੋ ਜੀ, ਕਰੇਲੇ ਆਪਣੇ ਜਿਹੜੇ ਫਰਾਈ ਹੋ ਗਏ। ਇਹਨਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ ਹੈ, ਕਿਉਂਕਿ ਇਹਨਾਂ ਦੇ ਮਸਾਲਾ ਭਰਨ ਤੋਂ ਬਾਅਦ ਆਪਾਂ ਦੁਬਾਰਾ ਫੇਰ ਤੇਲ ਦੇ ਵਿੱਚ ਫਰਾਈ ਕਰਾਂਗੇ। ਹਾਂਜੀ, ਹੁਣ ਆਪਾਂ ਮਸਾਲਾ ਤਿਆਰ ਕਰਦੇ ਹਾਂ। ਜਿਹੜੇ ਆਪਾਂ ਬੀਜ ਕੁੱਟੇ ਸੀ ਨਾ, ਇਹਦੇ ਬੀਜ ਕੁੱਟੇ ਸੀਗੇ ਕੁੰਡੇ ਦੇ ਵਿੱਚ, ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਰੋਸਟ ਕਰਾਂਗੇ। ਹਾਂਜੀ, ਪਹਿਲਾਂ ਪਿਆਜ਼, ਅਦਰਕ, ਲਸਣ ਨਹੀਂ ਆਪਾਂ ਰੋਸਟ ਕਰਨਾ, ਸਭ ਤੋਂ ਪਹਿਲਾਂ ਆਪਾਂ ਬੀਜ ਰੋਸਟ ਕਰਨੇ ਆ। ਉਸ ਤੋਂ ਬਾਅਦ ਜਿਹੜਾ ਆਪਣਾ ਦੂਜੇ ਵਾਲਾ ਪੇਸਟ ਬਣਾ ਕੇ ਰੱਖਿਆ ਹੋਇਆ ਅਦਰਕ ਲਸਣ ਦਾ, ਉਹ ਗ੍ਰਾਈਂਡ ਕਰਕੇ ਰੱਖੇ ਹੋਏ ਆ, ਉਹ ਵਾਲੇ ਆਪਾਂ ਵਿੱਚ ਪਾ ਦੇਣੇ ਆਗੇ। ਜੀ, ਹੁਣ ਆਪਾਂ ਪਾਉਂਦੇ ਆਂਗੇ ਪਿਆਜ਼, ਲਸਣ। ਇਹਨਾਂ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲੈਣਾ ਹੈ। ਇਸ ਕੜਛੀ ਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ ਕਿ ਜਿਹੜੇ ਆਪਣੇ ਪਿਆਜ਼ ਉਹ ਕੜਾਹੀ ਦੇ ਨਾਲ ਨਾ ਲੱਗਣ। ਜੀ, ਹੁਣ ਇਹਦੇ ਵਿੱਚ ਆਪਾਂ ਟੇਸਟ ਅਨੁਸਾਰ ਆ ਜਿਹੜਾ ਸਵਾਦ ਅਨੁਸਾਰ ਆਪਾਂ ਲੂਣ ਮਿਰਚ ਪਾਵਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਜੀਰਾ ਪਾਊਡਰ ਪਾਵਾਂਗੇ, ਫਿਰ ਪਾਵਾਂਗੇ ਧਨੀਆ ਪਾਊਡਰ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾਵਾਂਗੇ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਹਲਦੀ ਪਾਊਡਰ। ਆਪਣੇ ਟੇਸਟ ਅਨੁਸਾਰ ਆਪਾਂ ਪਾਉਣਾ ਹੈ। ਇਹ ਵਾਲੇ ਮਸਾਲੇ ਤਾਂ ਆਪਾਂ ਆਪਣੇ ਸਵਾਦ ਅਨੁਸਾਰ ਹੀ ਪਾਉਣੇ ਆ। ਜਿੰਨੀ ਆਪਾਂ ਮਿਰਚਾਂ ਤੇਜ਼ ਖਾਂਦੇ ਹਾਂ, ਆਪਾਂ ਤੇਜ਼ ਪਾ ਲੈ ਸਕਦੇ ਹਾਂ, ਜੇ ਆਪਾਂ ਥੋੜ੍ਹੀਆਂ ਘੱਟ ਖਾਂਦੇ ਹਾਂ, ਘੱਟ ਪਾ ਸਕਦੇ ਹਾਂ। ਹਾਂਜੀ, ਮਸਾਲਿਆਂ ਦੇ ਵਿੱਚ ਨਾ ਆਪਾਂ ਪਾਣੀ ਨਹੀਂ ਪਾਉਣਾ ਗਾ। ਜਿਹੜੇ ਮਸਾਲੇ ਆਪਾਂ ਕਰੇਲਿਆਂ ਦੇ ਵਿੱਚ ਭਰਨੇ, ਉਹਨਾਂ ਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਪਾਉਣਾ ਗਾ। ਬਸ ਇਹਨਾਂ ਨੂੰ ਇਸ ਤਰ੍ਹਾਂ ਹੀ ਜਿਹੜਾ ਆਪਾਂ ਭੁੰਨਣਾ ਹੈਗਾ। ਹਾਂਜੀ, ਦੇਖੋ ਆਪਣਾ ਮਸਾਲਾ ਜਿਹੜਾ ਕਿੰਨਾ ਸੋਹਣਾ ਭੁੱਜ ਚੁੱਕਾ ਹੈ। ਹਾਂਜੀ, ਇਹ ਜਿਹੜਾ ਹਲਕਾ ਜਿਹਾ ਤੇਲ ਵੀ ਛੱਡ ਗਿਆ। ਮਸਾਲਿਆਂ ਦੇ ਵਿੱਚ ਤੁਸੀਂ ਭਾਵੇਂ ਤੇਲ ਘੱਟ ਵੀ ਵਰਤ ਸਕਦੇ ਹੋ, ਕਿਉਂਕਿ ਜਿਹੜੇ ਆਪਾਂ ਕਰੇਲੇ ਉਹ ਤੇਲ ਦੇ ਵਿੱਚ ਫਰਾਈ ਕੀਤੇ ਤੇ ਦੁਬਾਰਾ ਫਿਰ ਮਸਾਲਾ ਭਰਨ ਤੋਂ ਬਾਅਦ ਆਪਾਂ ਤੇਲ ਦੇ ਵਿੱਚ ਫਰਾਈ ਕਰਨਾ ਹੈ, ਤੇ ਨਹੀਂ ਤਾਂ ਨਾ ਕੀ ਕਿ ਤੇਲ ਤੇਲ ਜਿਹਾ ਹੋ ਜਾਂਦਾ ਹੈ। ਜੀ, ਹੁਣ ਆਪਾਂ ਜਿਹੜਾ ਮਸਾਲੇ ਉਹ ਬਾਹਰ ਕੱਢ ਲਿਆ ਤੇ ਉਹੀ ਤੇਲ ਜਿਹੜਾ ਆਪਾਂ ਪਹਿਲਾਂ ਤੇਲ ਫਰਾਈ ਕੀਤਾ ਸੀ ਕਿ ਜਿਹਨਾਂ ਵਿੱਚ ਕਰੇਲਿਆਂ ਨੂੰ, ਉਹ ਤੇਲ ਦੁਬਾਰਾ ਫਿਰ ਆਪਾਂ ਕੜਾਹੀ ਦੇ ਵਿੱਚ ਗਰਮ ਧਰਤਾ ਹੈ। ਤੇ ਆਪਾਂ ਹੁਣ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ, ਉਹਨਾਂ ਨੂੰ ਆਪਾਂ ਕਰੇਲਿਆਂ ਦੇ ਵਿੱਚ ਇਸ ਤਰ੍ਹਾਂ ਭਰ ਲੈਣਾ ਹੈ। ਟੁੱਟੇ ਹੋਏ ਕਰੇਲਿਆਂ ਨੂੰ ਵੀ ਆਪਾਂ ਸਾਈਡ ਤੇ ਨਹੀਂ ਰੱਖਣਾ, ਉਹਨਾਂ ਨੂੰ ਵੀ ਆਪਾਂ ਭਰ ਸਕਦੇ ਹਾਂ ਚੰਗੀ ਤਰ੍ਹਾਂ। ਜਿਸ ਤਰ੍ਹਾਂ ਦੇਖੋ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਕਿ ਆਪਾਂ ਭਰਿਆ ਏ, ਬਟ ਆਪਾਂ ਇਹਨਾਂ ਨੂੰ ਤਾਗੇ ਦੇ ਨਾਲ ਚੰਗੀ ਤਰ੍ਹਾਂ ਬੰਨ੍ਹ ਲੈਣਾ ਹੈ। ਇੱਦਾਂ ਦੀ ਕੋਈ ਗੱਲ ਨਹੀਂ, ਇਹ ਵੀ ਕਰੇਲੇ ਵਧੀਆ ਬੰਨ੍ਹ ਕੇ ਮਸਾਲਾ ਇਹਨਾਂ 'ਚੋਂ ਵੀ ਨਹੀਂ ਬਾਹਰ ਆਉਂਦਾ।
ਹਾਂਜੀ, ਹੁਣ ਆਪਾਂ ਜਿਹੜੇ ਆਪਣੇ ਕਰੇਲੇ, ਇਹਨਾਂ ਨੂੰ ਆਪਾਂ ਤਾਗੇ ਦੇ ਨਾਲ ਚੰਗੀ ਤਰ੍ਹਾਂ ਤਾਗਾ ਜਿਹੜਾ ਇਹਨਾਂ ਦੇ ਉੱਪਰ ਵਲੇਟ ਦੇਣਾ ਹੈ। ਆਪਾਂ ਕਰ ਦੇਣਾ ਹੈ। ਮਸਾਲਾ ਜਿਹੜਾ ਜਿੰਨਾ ਭਰ ਗਿਆ ਠੀਕ ਹੈ, ਜਿਹੜਾ ਬਾਹਰ ਆਉਂਦਾ ਉਹ ਮਸਾਲਾ ਆਪਾਂ ਇਹਦੇ ਉੱਪਰੋਂ ਲਾਹ ਦੇਣਾ ਹੈ। ਹਟਾ ਕੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬੰਨ੍ਹ ਲੈਣਾ ਹੈ ਤਾਗੇ ਦੇ ਨਾਲ। ਇਹਨੂੰ ਨਾ ਘੁੱਟ ਕੇ ਮੀਨਜ਼ ਕਿ ਪੂਰਾ ਟਾਈਟ ਟਾਈਟ ਬੰਨ੍ਹਣਾ ਹੈ, ਢਿੱਲਾ ਜਿਹਾ ਨਹੀਂ ਬੰਨ੍ਹਣਾ ਕਿ ਆਪਣੇ ਮਸਾਲੇ ਜਿਹੜੇ ਬਾਹਰ ਆ ਜਾਣ। ਇਹਨੂੰ ਪੂਰਾ ਟਾਈਟ ਕਰ ਦੇਣਾ ਹੈ ਤੇ ਜਿਹੜਾ ਆਪਣਾ ਮਸਾਲਾ ਬਾਹਰ ਦਿਖਣ ਲੱਗ ਗਿਆ ਕਰੇਲੇ ਚੋਂ, ਉਹਨੂੰ ਆਪਾਂ ਉਤਾਰ ਦੇਣਾ ਹੈ। ਜੇ ਹੋ ਸਕੇ ਤਾਂ ਤੁਸੀਂ ਉਂਗਲਾਂ ਤੇ ਜਾਂ ਅੰਗੂਠੇ ਦੀ ਮਦਦ ਨਾਲ ਵਿੱਚ ਵੀ ਦੱਬ ਸਕਦੇ ਹੋ ਇਹਦੇ। ਜੀ ਦੇਖੋ, ਜਿਹੜੇ ਕਰੇਲੇ ਧਾਗਾ ਪਿਆ ਪੂਰਾ ਟਾਈਟ ਬੰਨ੍ਹਣਾ ਹੈ, ਜਿਹੜਾ ਖੁੱਲ੍ਹੇ ਨਾ ਤੇ ਜਿਹੜਾ ਮਸਾਲਾ ਆਪਣਾ ਬਾਹਰ ਨਾ ਨਿਕਲੇ। ਹਾਂਜੀ, ਟੁੱਟੇ ਹੋਏ ਕਰੇਲੇ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਜਿਹੜਾ ਸੈੱਟ ਕਰ ਲੈਣਾ ਹੈ। ਹਾਂਜੀ, ਜੇਕਰ ਤੁਹਾਡੀ ਫੈਮਿਲੀ 'ਚ ਜ਼ਿਆਦਾ ਮੈਂਬਰ ਆ ਤਾਂ ਤੁਸੀਂ ਜ਼ਿਆਦਾ ਵੀ ਕਰੇਲੇ ਲੈ ਸਕਦੇ ਹੋ। ਕਈ ਵਾਰੀ ਕੀ ਹੁੰਦਾ ਕਿ ਫੈਮਿਲੀ 'ਚ ਕਰੇਲੇ ਖਾਣ ਵਾਲੇ ਕੁਝ ਕੁ ਮੈਂਬਰ ਹੀ ਹੁੰਦੇ ਆ ਤੇ ਆਪਾਂ ਉਸ ਹਿਸਾਬ ਨਾਲ ਹੀ ਬਣਾ ਲੈਣੇ ਹੁੰਦੇ ਆ। ਤੇ ਜੇ ਤੁਸੀਂ ਜ਼ਿਆਦਾ ਮਾਤਰਾ 'ਚ ਬਣਾਓਗੇ ਤੇ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜੇ ਮੰਨ ਲਓ ਆਪਾਂ 1 ਕਿੱਲੋ ਬਣਾਉਂਦੇ ਹਾਂ, 2 ਕਿੱਲੋ ਬਣਾਉਂਦੇ ਹਾਂ, ਤੇ ਉਸ ਹਿਸਾਬ ਨਾਲ ਆਪਾਂ ਇਹਨਾਂ ਨੂੰ ਜਿਵੇਂ ਹਫ਼ਤੇ ਕੁ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਆਪਣੇ ਖਰਾਬ ਨਹੀਂ ਹੁੰਦੇ, ਬਿਲਕੁਲ ਅਚਾਰ ਦੀ ਤਰ੍ਹਾਂ ਬਣ ਜਾਂਦੇ ਆ। ਜੇ ਇਸ ਤਰ੍ਹਾਂ ਬਣਾਉਣ ਨਾਲ ਨਾ ਆਪਣੇ ਕਰੇਲੇ ਜਿਹੜੇ ਬਿਲਕੁਲ ਵੀ ਕੌੜੇ ਨਹੀਂ ਬਣਦੇਗੇ, ਕੁੜੱਤਣ ਤਾਂ ਇਹਨਾਂ ਦੀ ਬਿਲਕੁਲ ਹੀ ਮਰ ਜਾਂਦੀ ਆ। ਹਾਂਜੀ, ਜਿਹੜਾ ਆਪਾਂ ਤੇਲ ਕੜਾਹੀ ਦੇ ਵਿੱਚ ਦੁਬਾਰਾ ਪਾ ਕੇ ਰੱਖਿਆ ਹੋਇਆ ਸੀ ਨਾ, ਇਸੇ 'ਚ ਆਪਾਂ ਮਸਾਲੇ ਭੁੰਨੇ ਸੀ। ਇਸੇ ਕੜਾਹੀ ਦੇ ਵਿੱਚ ਹੀ ਆਪਾਂ ਪਹਿਲਾਂ ਕਰੇਲੇ ਆਪਣੇ ਫਰਾਈ ਕੀਤੇ ਸੀ, ਦੁਬਾਰਾ ਫਿਰ ਆਪਾਂ ਉਹੀ ਤੇਲ ਯੂਜ਼ ਕਰ ਲਏ। ਹਾਂਜੀ, ਹੁਣ ਆਪਾਂ ਨਾ ਮਿਡਲ ਜਿਹੀ ਅੱਗ ਦੇ ਉੱਪਰ ਹਲਕੀ ਜਿਹੀ ਅੱਗ ਮਚਾਉਣੀ ਹੈ, ਜ਼ਿਆਦਾ ਤੇਜ਼ ਨਹੀਂ ਕਰਨੀ। ਤੇ ਉਹਦੇ ਉੱਪਰ ਆਪਾਂ ਇਹਨਾਂ ਦੀ ਇੱਕ ਸਾਈਡ ਪੂਰੀ ਚੰਗੀ ਤਰ੍ਹਾਂ ਭੁੰਨ ਲੈਣੀ ਹੈ ਤੇ ਐਂ ਹਲਕਾ ਜਿਹਾ ਹਿਲਾਉਂਦੇ ਰਹਿਣਾ ਇਹਨੂੰ। ਹਾਂਜੀ, ਇਸ ਤਰ੍ਹਾਂ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾਇਓ, ਕਰੇਲੇ ਬਿਲਕੁਲ ਵੀ ਕੌੜੇ ਨਹੀਂ ਬਣਦੇਗੇ। ਜਿਨ੍ਹਾਂ ਨੂੰ ਨਹੀਂ ਪਸੰਦ ਉਹ ਵੀ ਖਾਂਦੇ ਆ ਇਹਨਾਂ ਨੂੰ ਤਾਂ, ਇਸ ਤਰ੍ਹਾਂ ਬਣਾਉਣ ਨਾਲ ਤਾਂ ਸਭ ਦੀ ਪਸੰਦ ਬਣ ਜਾਂਦੇ ਆ। ਹਾਂਜੀ, ਕਰੇਲੇ ਕੌੜੇ ਜ਼ਰੂਰ ਹੁੰਦੇ, ਬਟ ਇਹਨਾਂ 'ਚ ਗੁਣ ਬਹੁਤ ਜ਼ਿਆਦਾ ਹੁੰਦੇ ਆ। ਹਾਂਜੀ, ਜੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਕੌੜੇ ਤੇ ਬਣਦੇ ਹੀ ਨਹੀਂ। ਹਾਂਜੀ, ਦੇਖੋ ਕਰੇਲੇ ਆਪਣੇ ਬਣ ਕੇ ਚੰਗੀ ਤਰ੍ਹਾਂ ਤਿਆਰ ਹੋ ਗਏ ਆ। ਜੀ ਹੁਣ ਜਿਹੜਾ ਉੱਪਰ ਧਾਗਾ ਵਲੇਟਿਆ ਸੀ, ਇਹਨਾਂ ਨੂੰ ਆਪਾਂ ਹੌਲੀ ਹੌਲੀ ਉਤਾਰ ਦੇਵਾਂਗੇ।
ਹੁਣ ਜਿਸ ਤਰ੍ਹਾਂ ਇਹਨੂੰ ਉਤਾਰ ਦੇਣਾ ਹੈ ਆਪਾਂ ਧਾਗੇ ਨੂੰ। ਜੀ ਦੇਖੋ ਕਿੰਨਾ ਸੋਹਣਾ ਆਪਣਾ ਕਰੇਲੇ ਜਿਹੜਾ ਫਰਾਈ ਹੋਏ ਆ ਤੇ ਮਸਾਲਾ ਵੀ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਹਾਂਜੀ, ਬਿਲਕੁਲ ਵੀ ਮਸਾਲਾ ਜਿਹੜਾ ਆਪਣਾ ਕੱਚਾ ਨਹੀਂ ਰਿਹਾ ਹੈਗਾ, ਅੰਦਰ ਤੱਕ ਜਿਹੜਾ ਆਪਣਾ ਤੇਲ ਗਿਆ ਹੈ, ਰਚ ਗਿਆ ਹੈ ਕਰੇਲਿਆਂ ਦੇ ਵਿੱਚ। ਤੇ ਦੁਬਾਰਾ ਫਰਾਈ ਕਰਨ ਦੇ ਨਾਲ ਵੀ ਮਸਾਲਿਆਂ ਤੱਕ ਤੇਲ ਪਹੁੰਚਿਆ ਹੈ, ਕਿਉਂਕਿ ਆਪਾਂ ਹਲਕੀ ਜਿਹੀ ਅੱਗ ਦੇ ਉੱਪਰ ਜਿਹੜੇ ਹਲਕੀ ਅੱਗ ਉੱਪਰ ਇਹਨਾਂ ਨੂੰ ਆਪਾਂ ਬਣਾਇਆ ਹੈ।